ਮਾਛੀਵਾੜਾ ਸਮਰਾਲਾ ਰੋਡ ਤੇ ਪਿੰਡ ਉਰਨਾ ਮੋੜ ਤੋਂ ਇੱਕ ਸੜਕ ਹਾਦਸੇ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਟਰਾਲਾ ਚਾਲਕ ਰਣਜੀਤ ਸਿੰਘ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਅੱਧੀ ਰਾਤ ਹਾਦਸੇ 'ਚ ਟਰਾਲਾ ਪਲਟਣ ਨਾਲ ਟਰਾਲਾ ਚਾਲਕ ਰਣਜੀਤ ਸਿੰਘ ਵਾਸੀ ਲਹਿਰਾ ਧੂਰਕੋਟ, ਥਾਣਾ ਰਾਮਪੁਰਾ ਫੁੱਲ, ਜ਼ਿਲ੍ਹਾ ਬਠਿੰਡਾ ਦੀ ਮੌਤ ਹੋ ਗਈ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਸਹਾਇਕ ਥਾਣੇਦਾਰ ਪਵਨਜੀਤ ਸਿੰਘ ਨੇ ਦੱਸਿਆ ਕਿ ਟਰਾਲਾ ਚਾਲਕ ਰਣਜੀਤ ਸਿੰਘ ਗੁਜਰਾਤ ਤੋਂ ਪੇਪਰ ਭਰ ਕੇ ਬੱਦੀ ਜਾ ਰਿਹਾ ਸੀ ਕਿ ਪਿੰਡ ਉਰਨਾ ਮੋੜ ਨੇੜੇ ਅਵਾਰਾ ਪਸ਼ੂ ਅੱਗੇ ਜਾਣ ਕਾਰਨ ਉਸ ਦਾ ਇਹ ਟਰਾਲਾ ਸੰਤੁਲਨ ਗਵਾ ਬੈਠਿਆ ਤੇ ਪਲਟ ਗਿਆ। ਸੂਚਨਾ ਮਿਲਣ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤਾਂ ਡਰਾਈਵਰ ਟਰਾਲੇ ਦੇ ਕੈਬਿਨ 'ਚ ਬੁਰੀ ਤਰ੍ਹਾਂ ਫਸਿਆ ਹੋਇਆ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ। ਰਸਤੇ 'ਚ ਰਾਹਗੀਰਾਂ ਦੀ ਮਦਦ ਨਾਲ ਮ੍ਰਿਤਕ ਰਣਜੀਤ ਸਿੰਘ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਸਫਲ ਨਾ ਹੋ ਸਕੇ। ਆਖਿਰਕਾਰ ਕ੍ਰੇਨ ਬੁਲਾ ਕੇ 6 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਟਰਾਲੇ ਦੇ ਕੈਬਿਨ 'ਚੋਂ ਰਣਜੀਤ ਸਿੰਘ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਤੇ ਵਾਰਿਸਾਂ ਨੂੰ ਸੂਚਿਤ ਕੀਤਾ ਗਿਆ। ਸਹਾਇਕ ਥਾਣੇਦਾਰ ਪਵਨਜੀਤ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇ ਪਿਤਾ ਕੇਸਰ ਸਿੰਘ ਦੇ ਬਿਆਨ ਦੇ ਆਧਾਰ ਤੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਈ ਗਈ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ।
ਇਹ ਜਿਹੜਾ ਟਰਾਲਾ ਪਲਟਿਆ ਰਾਤ, ਇਹ ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ। ਇਹ ਟਰਾਲਾ ਮੇਰਾ ਹੈ ਜੀ। ਇਹ ਡਰਾਈਵਰ ਜਿਹੜਾ ਰਣਜੀਤ ਸਿੰਘ ਹੈ, ਮੇਰੇ ਕਈ ਸਾਲ ਤੋਂ ਡਰਾਈਵਰੀ ਕਰਦਾ ਸੀਗਾ। ਇਹ ਗੁਜਰਾਤ ਦੇ ਵਿੱਚੋਂ ਲੈ ਕੇ ਆ ਰਿਹਾ ਸੀ, ਹਿਮਾਚਲ ਬੱਦੀ ਜਾਣਾ ਸੀਗਾ ਇਹਨੇ। ਇਹ ਰਸਤੇ ਵਿੱਚ ਇਹ ਊਰਨਾ ਮੋੜ ਤੇ ਆ ਕੇ ਕਿਤੇ ਪਸ਼ੂ ਆ ਗਏ ਮੂਹਰੇ। ਪਸ਼ੂ ਆਉਣ ਕਾਰਨ ਉਹ ਗੱਡੀ ਬੇਕਾਬੂ ਹੋ ਗਈ, ਉਹ ਤੋਂ ਗੱਡੀ ਪਲਟ ਗਈ। ਇਸ ਕਰਕੇ ਇੱਥੇ ਹੁਣ ਅਸੀਂ ਥਾਣੇ ਵਿੱਚ ਬੈਠੇ ਹਾਂ, ਉਹਨਾਂ ਦੀ ਉਹ ਕਰਵਾ ਰਹੇ ਹਾਂ ਤੇ ਉਹਦੀ ਮੌਤ ਹੋ ਗਈ ਜੀ ਮੌਕੇ ਤੇ ਹੀ।
ਤੇ ਡਰਾਈਵਰ ਦਾ ਨਾਮ ਕੀ ਹੈ ਜੀ, ਐਡਰੈਸ ਕੀ ਹੈ?
ਇਹਦਾ ਨਾਮ ਰਣਜੀਤ ਸਿੰਘ ਹੈ ਜੀ। ਇਹ ਧੂਰਕੋਟ ਲਹਿਰਾ ਜੀ, ਥਾਣਾ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀਗਾ ਜੀ।
ਹਾਂਜੀ, ਭਾਜੀ, ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ?
ਇਹ ਰਾਤ ਵਕਤ ਕਰੀਬ 1 ਵਜੇ ਦਾ ਟਾਈਮ ਸੀ ਕਿ ਸਾਨੂੰ ਮੈਸੇਜ ਆਇਆ ਵੀ ਇੱਕ ਟਰੱਕ ਘੋੜਾ ਵਿੱਚ ਪਲਟ ਗਿਆ, ਲੋਡ ਕੀਤਾ ਹੋਇਆ, ਤੇ ਅਸੀਂ ਜਦੇ ਮੌਕੇ ਤੇ ਪਹੁੰਚੇ ਤੇ ਪਹੁੰਚ ਕੇ ਜਦੋਂ ਦੇਖਿਆ ਤਾਂ ਘੋੜਾ ਪਲਟਿਆ ਹੋਇਆ ਸੀ, ਟਾਇਰ ਉਹਦੇ ਉੱਪਰ ਹੋਏ ਸੀ ਤੇ ਵਿੱਚ ਖੋਲ੍ਹ ਦੇਖਿਆ ਤਾਂ ਡਰਾਈਵਰ ਬੜਾ ਵਿੱਚ ਸੁੱਤੀ ਫਸਿਆ ਵਾ ਸੀ ਵਿੱਚ ਸਟੀਅਰਿੰਗ ਦੇ ਵਿੱਚ, ਤੇ ਔਨ the spot ਉਹਦੀ ਮੌਤ ਹੋ ਚੁੱਕੀ ਸੀ। ਤੇ ਬਹੁਤ ਮਤਲਬ ਜੱਦੋ-ਜਹਿਦ ਕੀਤੀ, ਹੋਰ ਡਰਾਈਵਰ ਵੀ ਇਕੱਠੇ ਹੋ ਗਏ, ਨਹੀਂ ਨਿਕਲ ਨਹੀਂ ਸੀ ਰਿਹਾ। ਤੇ ਫਿਰ 5-6 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਫਿਰ ਦੂਜਾ ਕਰੇਨ ਤੇ ਦੂਜਾ ਮੰਗਾਇਆ ਉਹ, ਤਾਂ ਉਹਦੇ ਨਾਲ ਫਿਰ ਕਢਾ ਕੇ ਫਿਰ ਹੁਣ ਉੱਥੇ ਡੈੱਡ ਬੋਡੀ ਸਿਵਲ ਹਸਪਤਾਲ ਸਮਰਾਲਾ ਰੱਖੀ ਹੈ। ਇਹ ਲੋਡ ਕਰਕੇ ਮਹਾਰਾਸ਼ਟਰ ਤੋਂ ਇੱਧਰ ਗੁਜਰਾਤ ਤੋਂ ਬੱਦੀ ਨੂੰ ਜਾ ਰਿਹਾ ਸੀ, ਜਿਹੜਾ ਕਿ ਊਰਨਾ ਮੋੜ ਕੋਲ ਇਹ ਟਰੱਕ ਪਲਟਿਆ।
ਇਹਦੀ ਪਛਾਣ, ਨਾਮ ਕੀ ਹੈ?
ਕੋਈ ਮੂਹਰੇ ਇਹਦੇ ਕੋਈ ਅਵਾਰਾ ਪਸ਼ੂ ਆਣ ਕਰਕੇ। ਪਛਾਣ ਇਹਦੀ ਹੈ ਜੀ, ਇਹ ਰਣਜੀਤ ਸਿੰਘ ਪੁੱਤਰ ਕੇਸਰ ਸਿੰਘ, ਵਾਸੀ ਹੈਗਾ ਲਹਿਰਾ ਧੂਰਕੋਟ, ਥਾਣਾ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀ। ਇਹਦੀ ਉਮਰ 31 ਸਾਲ ਸੀ।
ਇਹਦੇ ਪਿਤਾ ਦੇ ਆਧਾਰ ਤੇ ਬਿਆਨ ਤੇ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ ਜੀ, ਇਹਦੇ ਪਿਤਾ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।